ਪੰਜਾਬ ਦੇ ਵਿੱਚ ਜਮੀਨਾਂ ਦੇ ਰੇਟਾਂ ਦੇ ਵਿੱਚ ਇੱਕਦਮ ਕਾਫੀ ਜਿਹੜਾ ਵਾਧਾ ਵੇਖਣ ਨੂੰ ਮਿਲ ਰਿਹਾ। ਕੁਝ ਸਮਾਂ ਪਹਿਲਾਂ ਜਿਹੜੀਆਂ ਜਮੀਨਾਂ ਦੇ ਰੇਟ, ਖੇਤੀ ਵਾਲੀਆਂ ਜਮੀਨਾਂ ਦਾ ਰੇਟ 35-40 ਲੱਖ ਕਿੱਲੇ ਦਾ ਸੀਗਾ, ਹੁਣ ਉਹ 50 ਲੱਖ ਜਾਂ 60 ਲੱਖ ਰੁਪਏ ਤੱਕ ਕਿੱਲਾ ਆਮ ਹੀ ਬੋਲਿਆ ਜਾਣ ਲੱਗਿਆ। ਜਿਹੜੇ ਪ੍ਰਾਪਰਟੀ ਦੇ ਜਾਣਕਾਰ ਨੇ, ਉਹ ਇਹ ਗੱਲ ਦਾ ਦਾਅਵਾ ਕਰਦੇ ਨੇ ਵੀ ਰੇਟ ਜਿਹੜੇ 1 ਲੱਖ, 1 ਕਰੋੜ ਦਾ ਕਿੱਲਾ ਵੀ ਬੜੀ ਜਲਦੀ ਹੋ ਜਾਊਗਾ। ਭਾਵੇਂ ਇਸ ਵੇਲੇ ਇਹ ਗੱਲ ਵੇਖਣ ਨੂੰ ਹਾਸੋਹੀਣੀ ਲੱਗਦੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਵੀ ਬੜੇ ਆਰਾਮ ਨਾਲ ਜਿਹੜਾ ਖੇਤੀ ਵਾਲੀਆਂ ਜ਼ਮੀਨਾਂ 1 ਕਰੋੜ ਦਾ ਇੱਕ ਕਿੱਲਾ ਬੜੇ ਆਰਾਮ ਨਾਲ ਹੋ ਜੂ, ਉਸ ਤੋਂ ਵੀ ਰੇਟ ਵੱਧ ਸਕਦੇ ਨੇ, ਕਿਉਂਕਿ ਕੱਚਿਆਂ ਰਸਤਿਆਂ ਦੇ ਉੱਤੇ, ਚੌੜਿਆਂ ਰਸਤਿਆਂ ਦੇ ਉੱਤੇ ਜਿਹੜੇ ਵਧੀਆ ਟੱਕ ਨੇ, ਉਹਨਾਂ ਦੇ ਜ਼ਮੀਨਾਂ ਦੇ ਰੇਟ ਹੁਣ ਵੀ 50 ਲੱਖ ਜਾਂ 60 ਲੱਖ ਰੁਪਏ ਤੱਕ ਰੇਟ ਉਹ ਚਲੇ ਗਏ। ਰੇਟਾਂ ਦੇ ਵਿੱਚ ਇੱਕਦਮ ਇਸ ਤਰ੍ਹਾਂ ਦਾ ਵਾਧਾ ਕਿਉਂ ਹੋਇਆ? ਇਹ ਕਿਉਂ ਕਿਹਾ ਜਾਂਦਾ ਵੀ ਕਰੋੜ ਜਾਂ ਉੱਪਰ ਰੇਟ, ਇਸ ਤੋਂ ਵੀ ਉੱਪਰ ਰੇਟ ਚਲੇ ਜਾਣਗੇ, ਜਲਦੀ ਚਲੇ ਜਾਣਗੇ? ਇਹ ਕਿਉਂ ਦਾਅਵਾ ਕੀਤਾ ਜਾ ਰਿਹਾ? ਇਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਆਪਾਂ ਇਸ ਚੈਨਲ ਦੇ ਉੱਤੇ ਖੇਤੀ ਦੇ ਨਾਲ ਜਾਂ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਹਾਂ। ਇਹ ਵਿਸ਼ਾ ਵੀ ਕਿਸਾਨਾਂ ਦੇ ਨਾਲ ਸੰਬੰਧਿਤ ਆ, ਕਿਉਂਕਿ ਕੁਝ ਕਿਸਾਨਾਂ ਨੇ ਜ਼ਮੀਨਾਂ ਖਰੀਦਣੀਆਂ, ਵੇਚਣੀਆਂ ਨੇ। ਕਈ ਵਾਰੀ ਕੋਈ ਮਜਬੂਰੀ ਵਸ ਜ਼ਮੀਨ ਵੇਚਣੀ ਪੈ ਜਾਂਦੀ ਆ। ਉਹਨੂੰ ਮਾਰਕੀਟ ਰੇਟ ਦਾ ਜ਼ਰੂਰ ਪਤਾ ਹੋਵੇ, ਕਿਉਂਕਿ ਭੋਲੇ ਭਾਲੇ ਲੋਕ ਕਈ ਵਾਰੀ ਠੱਗੀ ਜਿਹੜੀ ਖਾ ਜਾਂਦੇ ਨੇ। ਉਹਨਾਂ ਨੂੰ ਮਾਰਕੀਟ ਰੇਟ ਦਾ ਨਹੀਂ ਪਤਾ ਲੱਗਦਾ, ਕਿਉਂਕਿ ਚਤਰ ਚਲਾਕ ਲੋਕ ਵੀ ਇਸ ਵਪਾਰ ਦੇ ਵਿੱਚ ਬਹੁਤ ਪਏ ਹੋਏ ਨੇ। ਸੋ ਆਪਾਂ ਇਸੇ ਕਰਕੇ ਇਸ ਵੀਡੀਓ ਦੇ ਵਿੱਚ ਇਹ ਗੱਲਬਾਤ ਤੁਹਾਡੇ ਨਾਲ ਕਰਨ ਲੱਗੇ ਆਂ ਵੀ ਰੇਟਾਂ ਦੇ ਵਿੱਚ ਕਾਫੀ ਸਾਰਾ ਵਾਧਾ ਜਿਹੜਾ ਜ਼ਮੀਨ ਦੇ ਰੇਟਾਂ 'ਚ ਦੇਖਣ ਨੂੰ ਮਿਲ ਰਿਹਾ। ਇਹ ਵਾਧਾ ਹੋਇਆ ਕਿਉਂ ਆ? ਪਹਿਲਾਂ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ ਸੈਂਟਰ ਸਰਕਾਰ ਦੇ ਵੱਲੋਂ ਹਾਈਵੇ ਪੰਜਾਬ ਦੇ ਵਿੱਚੋਂ ਤਾਂ ਪੂਰੇ ਇੰਡੀਆ ਦੇ ਵਿੱਚੋਂ ਕੱਢੇ ਜਾ ਰਹੇ ਨੇ। ਪੰਜਾਬ ਦੇ ਵਿੱਚੋਂ ਵੀ ਕਈ ਹਾਈਵੇ ਲੰਘੇ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਕਾਫੀ ਸਾਰੀਆਂ ਵਿੱਚ ਆਈਆਂ ਨੇ, ਅਕਵਾਇਰ ਕੀਤੀਆਂ ਨੇ ਸਰਕਾਰ ਨੇ। ਹੁਣ ਉਹ ਜ਼ਮੀਨਾਂ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਵਿੱਚ ਆ ਜਾਂਦੀਆਂ ਨੇ, ਉਹਨਾਂ ਨੇ ਕਿਤੇ ਜ਼ਮੀਨ ਲੈਣੀ ਹੁੰਦੀ ਆ, ਉਹ ਹੋਰ ਥਾਂ ਤੇ ਜ਼ਮੀਨਾਂ ਲੈਂਦੇ ਨੇ ਜਾ ਕੇ। ਬਾਕੀ ਇਹਦੇ ਵਿੱਚ ਹੁਣ ਜ਼ਮੀਨ ਕੋਈ ਇਹ ਖੇਤੀਯੋਗ ਧੰਦੇ ਵਾਸਤੇ ਨਹੀਂ ਰਹਿ ਗਈ, ਇਹ ਕਮਰਸ਼ੀਅਲ ਵਸਤੂ ਬਣ ਗਈ। ਬਹੁਤ ਸਾਰੇ ਜਿਹੜੇ ਵਪਾਰੀ ਨੇ, ਇਹਨੂੰ ਖਰੀਦਣ ਵੇਚਣ ਵਾਸਤੇ ਹੀ ਜ਼ਮੀਨ ਜਿਹੜੀ ਖਰੀਦ ਲੈਂਦੇ ਨੇ, ਪ੍ਰੋਫਿਟ ਕਮਾਉਣ ਦੇ ਵਾਸਤੇ ਜ਼ਮੀਨ ਖਰੀਦ ਲੈਂਦੇ ਨੇ। ਇਸ ਕਰਕੇ ਜ਼ਮੀਨ ਦੇ ਰੇਟ ਜਿਹੜੇ ਉੱਪਰ ਤੋਂ ਉੱਪਰ ਜਾ ਰਹੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇੱਕਦਮ ਹੁਣ ਰੇਟਾਂ ਦੇ ਵਿੱਚ ਆਪਾਂ ਵਾਧਾ ਕਿਉਂ ਮਿਲ ਰਿਹਾ, ਕਿਉਂ ਇੱਕਦਮ ਵਾਧਾ ਜਿਹੜਾ ਹੋਇਆ, ਉਹਦੇ ਬਾਰੇ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਕੁਝ ਸਮਾਂ ਪਹਿਲਾਂ ਜ਼ਮੀਨ ਦੇ ਰੇਟ 35 ਲੱਖ ਜਾਂ 40 ਲੱਖ ਦਾ ਕਿੱਲਾ ਸੀਗਾ, ਜਿਹੜੀਆਂ ਖੇਤੀ ਵਾਲੀਆਂ ਜ਼ਮੀਨਾਂ ਨੇ, ਪਰ ਹੁਣ ਇੱਕਦਮ 50 ਲੱਖ, 60 ਲੱਖ ਤੱਕ ਰੇਟ ਚਲੇ ਗਏ।
ਮੇਨ ਕਾਰਨ ਇਹਦਾ ਜਿਹੜਾ ਆਪਾਂ ਦੇਖ ਸਕਦੇ ਹਾਂ ਜਾਂ ਪਤਾ ਲੱਗਦਾ ਹੈ, ਉਹ ਇਹ ਆ ਵੀ ਸਰਕਾਰ ਜਿਵੇਂ ਲੁਧਿਆਣੇ ਦੇ ਨੇੜੇ ਅਰਬਨ ਅਸਟੇਟ ਬਣਾਉਣ ਜਾ ਰਹੀ ਹੈ, ਹੋਰ ਕਈ ਸ਼ਹਿਰਾਂ ਨੂੰ ਵੀ ਸਰਕਾਰ ਇਸ ਤਰ੍ਹਾਂ ਕਰ ਸਕਦੀ ਹੈ, ਪਰ ਲੁਧਿਆਣੇ ਦੇ ਨੇੜੇ ਤਾਂ ਜਿਹੜਾ ਕੰਮ ਚੱਲ ਰਿਹਾ, ਸਰਕਾਰ ਅਕਵਾਇਰ ਕਰਨ ਦੇ ਵੱਲ ਵਧ ਰਹੀ ਆ। 32-33 ਪਿੰਡਾਂ ਦੀ ਜ਼ਮੀਨ ਸਰਕਾਰ ਅਕਵਾਇਰ ਕਰਕੇ ਉਹਦੇ ਤੇ ਕਮਰਸ਼ੀਅਲ ਜਾਂ ਰਿਹਾਇਸ਼ੀ ਪਲਾਟ ਬਣਾ ਕੇ ਵੇਚਣ ਦੀ ਸਰਕਾਰ ਦੀ ਪ੍ਰਪੋਜ਼ਲ ਆ। ਜ਼ਿਮੀਂਦਾਰਾਂ ਤੋਂ ਸਰਕਾਰ ਕਿਵੇਂ ਖਰੀਦਦੀ ਆ, ਉਹ ਅਲੱਗ ਗੱਲ ਆ, ਕਿਉਂਕਿ ਉਹਦੇ ਵਿੱਚ ਕਈ ਰਫੜ ਨੇ, ਕੁਝ ਵਿਰੋਧੀ ਪਾਰਟੀਆਂ ਇਸ ਚੀਜ਼ ਦਾ ਵਿਰੋਧ ਵੀ ਕਰ ਰਹੀਆਂ ਨੇ, ਪਰ ਉਹ ਇੱਕ ਅਲੱਗ ਵਿਸ਼ਾ, ਉਹਦੇ ਬਾਰੇ ਆਪਾਂ ਇੱਥੇ ਨਹੀਂ ਗੱਲ ਕਰ ਰਹੇ। ਹਾਂ, ਇਹ ਜ਼ਰੂਰ ਆ ਵੀ ਹੁਣ ਜਿਨ੍ਹਾਂ ਲੋਕਾਂ ਦੀ ਜ਼ਮੀਨ ਉੱਥੇ ਵਿੱਚ ਆ ਰਹੀ ਹੈ, 32-33 ਪਿੰਡ ਆਉਂਦੇ ਨੇ, ਤੇ ਉਹਨਾਂ ਲੋਕਾਂ ਜਿਨ੍ਹਾਂ ਦੀ ਜ਼ਮੀਨ ਆਊਗੀ, ਭਾਵੇਂ ਉਹਨਾਂ ਨੂੰ ਕਿਵੇਂ ਵੀ ਤਰੀਕੇ ਸਰਕਾਰ ਪੈਸਾ ਦਿੰਦੀ ਆ, ਹੁਣ ਉਹਨਾਂ ਨੇ ਜੋ ਜ਼ਮੀਨ, ਜ਼ਿਮੀਂਦਾਰ ਜ਼ਮੀਨ ਜਿਹਦੀ ਆਉਣੀ ਉਹਨੇ ਜ਼ਮੀਨ ਹੀ ਖਰੀਦਣੀ ਆ। ਸੋ ਉਹ ਅੱਗੇ ਆਲੇ ਦੁਆਲੇ ਹੋਰ ਦੂਰ ਦੁਰਾਡੇ ਜ਼ਮੀਨ ਜਿਹੜੀ ਦੇਖ ਰਿਹਾ। ਹੁਣ ਇਹਦੇ ਵਿੱਚ ਕੀ ਆ, ਜਿਹੜੇ ਪ੍ਰਾਪਰਟੀ ਦੇ ਵਿੱਚ ਦਲਾਲ ਕੰਮ ਕਰਦੇ ਨੇ ਜਾਂ ਵਪਾਰੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਪਤਾ, ਕਿਉਂਕਿ ਉਹਨਾਂ ਦੇ ਆਪਣੇ ਸੂਤਰ ਜਿਹੜੇ ਸਰਕਾਰ ਦੇ ਵਿੱਚ ਹੁੰਦੇ ਨੇ, ਉਹ ਪਹਿਲਾਂ ਤੋਂ ਹੀ ਇਸ ਪਾਸੇ ਨੂੰ ਚੱਲ ਪਏ ਸੀਗੇ। ਇਸ ਕਰਕੇ ਇਹ ਗੱਲ ਦਾ ਰੌਲਾ ਪੈਣ ਤੋਂ ਪਹਿਲਾਂ ਹੀ ਜ਼ਮੀਨਾਂ ਦੇ ਰੇਟ ਜਿਹੜੇ ਵਧਣੇ ਸ਼ੁਰੂ ਹੋ ਗਏ ਸੀ, ਕਿਉਂਕਿ ਉਹਨਾਂ ਦਾ ਮੱਤ ਹੁੰਦਾ ਵੀ ਆਪਾਂ ਕੋਈ ਜ਼ਮੀਨ ਦੇ ਉੱਤੇ ਪਹਿਲਾਂ ਹੀ ਬਿਆਨਾ ਕਰਕੇ ਰੱਖ ਲਈਏ, ਭਾਵੇਂ ਰਜਿਸਟਰੀ ਵੀ ਕਰਾ ਕੇ ਰੱਖ ਲਈਏ, ਕਿਉਂਕਿ ਜ਼ਮੀਨ ਥੋੜ੍ਹੇ ਹੀ ਸਮੇਂ ਦੇ ਵਿੱਚ ਵਧ ਜਾਣੀ ਹੈ। ਕਿਉਂਕਿ ਜਦੋਂ ਇੰਨੀ ਵੱਡੀ ਪੱਧਰ ਤੇ 24,000 ਕਿੱਲੇ ਦੇ ਲਗਭਗ ਸਰਕਾਰ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ, ਜਦੋਂ ਇੰਨੀ ਵੱਡੀ ਪੱਧਰ ਤੇ ਸਰਕਾਰ ਜ਼ਮੀਨ ਅਕਵਾਇਰ ਕਰੂਗੀ, ਹੁਣ ਉਹਦੇ ਬਦਲ ਦੇ ਵਿੱਚ ਜ਼ਮੀਨਾਂ ਦੀ ਲੋੜ ਹੈ, ਜਿਨ੍ਹਾਂ ਦੀ ਜ਼ਮੀਨ ਵਿੱਚ ਆਉਣੀ ਉਹਨਾਂ ਨੇ ਜ਼ਮੀਨ ਹੀ ਖਰੀਦਣੀ ਆ। ਜ਼ਿਆਦਾਤਰ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਨੇ, ਜ਼ਮੀਨ ਦੇ ਬਦਲ 'ਚ ਜ਼ਮੀਨ ਹੀ ਖਰੀਦਦੇ ਨੇ। ਸੋ ਇਸ ਕਰਕੇ ਉਹਨਾਂ ਲੋਕਾਂ ਨੂੰ ਵੀ ਪਤਾ ਸੀਗਾ, ਉਹ ਵੀ ਆਪਣੇ ਤੌਰ ਤੇ ਉਹਨਾਂ ਨੇ ਵੀ ਜ਼ਮੀਨ ਦੀ ਦੇਖਭਾਲ ਜਿਹੜੀ ਸ਼ੁਰੂ ਕੀਤੀ, ਜਾਂ ਜਿਹੜੇ ਵਪਾਰੀ ਨੇ ਉਹਨਾਂ ਨੂੰ ਪਤਾ, ਕਿਉਂਕਿ ਉਹ ਤਾਂ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦਾ ਤਾਂ ਬਿਜ਼ਨਸ ਆ, ਉਹ ਤਾਂ ਇਸ ਗੱਲ ਦਾ ਜ਼ਰੂਰ ਪਤਾ ਰੱਖਦੇ ਨੇ ਵੀ ਕਿੱਥੇ ਕੋਈ ਕਲੋਨੀ ਕੱਟੀ ਜਾ ਰਹੀ ਹੈ ਜਾਂ ਸਰਕਾਰ ਕੋਈ ਨਵੀਂ ਪ੍ਰਪੋਜ਼ਲ ਲੈ ਕੇ ਆ ਰਹੀ ਹੈ, ਕਿਉਂਕਿ ਉਹਨਾਂ ਦੇ ਸੂਤਰ ਸਰਕਾਰ ਦੇ ਵਿੱਚ ਹੁੰਦੇ ਆ। ਤੇ ਬਾਕੀ ਗੱਲ, ਜਿਹੜੇ ਸਾਰੇ ਜਿੰਨੇ ਬਿਜ਼ਨਸਮੈਨ ਨੇ ਜਾਂ ਜਿੰਨੇ ਆਪਣੇ ਵੱਡੇ ਵੱਡੇ ਅਫਸਰ ਨੇ, ਲੀਡਰ ਨੇ, ਉਹ ਸਾਰੇ ਪ੍ਰਾਪਰਟੀ ਦੇ ਧੰਦੇ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਜਦੋਂ ਹੁਣ ਸਰਕਾਰ ਇੱਕ ਇੰਨੀ ਵੱਡੀ ਪੱਧਰ ਤੇ ਜ਼ਮੀਨ ਅਕਵਾਇਰ ਕਰਨ ਜਾਊ, ਇਹਦੇ ਵਿੱਚ ਸਾਰੇ ਲੋਕਾਂ ਦਾ ਆਪਣਾ ਆਪਣਾ ਜਿਹੜਾ ਲਾਲਚ ਹੁੰਦਾ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਜੁੜਿਆ ਹੋਵੇ, ਭਾਵੇਂ ਕੋਈ ਅਕਾਲੀ ਆ, ਭਾਵੇਂ ਕਾਂਗਰਸੀ ਆ, ਭਾਵੇਂ ਕੋਈ ਆਮ ਆਦਮੀ ਪਾਰਟੀ ਦਾ, ਕਿਉਂਕਿ ਇਹ ਭਾਵੇਂ ਲੀਡਰ ਉੱਪਰੋਂ ਬੇਸ਼ੱਕ ਅਲੱਗ-ਅਲੱਗ ਹੋਣ, ਅੰਦਰੋਂ ਇਹਨਾਂ ਦਾ ਸਾਰਿਆਂ ਦਾ ਮਕਸਦ ਪੈਸਾ ਕਮਾਉਣਾ ਹੁੰਦਾ, ਇਹ ਬਿਜ਼ਨਸਮੈਨ ਨੇ। ਸੋ ਇਹਨਾਂ ਨੂੰ ਅੱਜ ਜਿਹੜੇ ਵਿਰੋਧਤਾ ਕਰ ਰਹੇ ਨੇ, ਉਹਨਾਂ ਨੂੰ ਵੀ ਇਹ ਪਤਾ ਵੀ ਇਹ ਹੋਣਾ, ਔਰ ਉਹ ਚਾਹੁੰਦੇ ਨੇ ਵੀ ਇਹ ਹੋਵੇ, ਜ਼ਮੀਨ ਅਕਵਾਇਰ ਹੋ ਕੇ ਉੱਥੇ ਅਗਲਾ ਬਿਜ਼ਨਸ ਦਾ ਕੰਮ ਚੱਲੇ, ਕਿਉਂਕਿ ਉਹਨਾਂ ਨੇ ਇੱਥੋਂ ਅਰਬਾਂ ਰੁਪਈਆ ਕਮਾਉਣਾ।
ਅੱਜ ਵਿਰੋਧ ਤਾਂ ਆਪਾਂ ਨੂੰ ਦੇਖਣ ਨੂੰ, ਵਿਰੋਧ ਤਾਂ ਦਿਖਾ ਰਹੇ ਨੇ, ਪਰ ਕਿਉਂਕਿ ਸਾਰੇ ਇੱਕੋ ਹੀ ਰਲੇ ਮਿਲੇ ਹੁੰਦੇ ਨੇ, ਵਪਾਰੀ ਕਿਸਮ ਦੇ ਲੋਕ ਨੇ, ਇਹ ਹੀ ਲੋਕ ਫਿਰ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਬਿਆਨੇ ਕਰ ਲੈਂਦੇ ਨੇ ਜਾਂ ਜ਼ਮੀਨਾਂ ਖਰੀਦ ਕੇ ਰੱਖ ਲੈਂਦੇ ਨੇ, ਅੱਗੇ ਫਿਰ ਮਹਿੰਗੇ ਭਾਅ ਤੇ ਵੇਚਦੇ ਨੇ। ਸੋ ਵੱਡਾ ਜਿਹੜਾ ਕਾਰਨ ਬਣ ਰਿਹਾ ਇੱਕਦਮ ਜ਼ਮੀਨਾਂ ਦੇ ਰੇਟਾਂ ਦੇ ਵਿੱਚ ਵਾਧੇ ਦਾ ਕਾਰਨ ਜਿਹੜਾ ਦਿਖ ਰਿਹਾ, ਉਹ ਮੇਨ ਕਾਰਨ ਇਹੀ ਆ, ਕਿਉਂਕਿ ਪਹਿਲਾਂ ਜਿਹੜੀਆਂ ਆਪਾਂ ਨੂੰ ਪਤਾ ਵੀ 35-40 ਲੱਖ ਦਾ ਕਿੱਲਾ ਸੀਗਾ, ਉਸ ਵੇਲੇ ਵੀ ਇਸ ਤਰ੍ਹਾਂ ਹੀ ਰੇਟ ਵਧੇ ਨੇ, ਕਿਉਂਕਿ ਜਦੋਂ ਵੱਡੀਆਂ ਵੱਡੀਆਂ ਰੋਡਾਂ ਵਿੱਚੋਂ ਲੰਘੀਆਂ ਨੇ ਤੇ ਜਿੱਥੋਂ ਕਿਤੋਂ ਨੇੜਿਓਂ ਰੋਡ ਲੰਘਦੀ ਆ, ਉਹ ਜਿਨ੍ਹਾਂ ਦਾ ਲੋਕਾਂ ਦੀ ਜ਼ਮੀਨ ਆਉਂਦੀ ਆ, ਫਿਰ ਉਹ ਅੱਗੇ ਉਸ ਤੋਂ ਅੱਗੇ ਜਾ ਕੇ ਜ਼ਮੀਨਾਂ ਖਰੀਦਦੇ ਨੇ, ਦੇਖਦੇ ਨੇ, ਤੇ ਜਦੋਂ ਇੱਕ ਜ਼ਮੀਨ ਦੇ ਉੱਤੇ ਇੱਕ ਤੋਂ ਵੱਧ ਗਾਹਕ ਆਉਂਦੇ ਨੇ ਤੇ ਰੇਟ ਜਿਹੜੇ ਵਧਣੇ ਹੀ ਨੇ। ਸੋ ਹੁਣ ਇਹ ਵੀ ਗੱਲ ਜ਼ਰੂਰੀ ਆ ਵੀ ਬਿਜ਼ਨਸ ਦੇ ਤੌਰ ਤੇ ਜ਼ਮੀਨ ਵਸਤੂ ਬਣ ਗਈ ਆ, ਵਪਾਰੀ ਜਿੰਨੇ ਨੇ ਜ਼ਿਆਦਾ, ਇਹਦੇ ਨਾਲੋਂ ਵਧੀਆ ਸੇਫ ਉਹਨਾਂ ਨੂੰ ਹੋਰ ਕੋਈ ਥਾਂ ਲੱਗ ਹੀ ਨਹੀਂ ਰਹੀ। ਇਸ ਕਰਕੇ ਜ਼ਿਆਦਾ ਲੋਕ ਇਨਵੈਸਟ ਇਸੇ ਕੰਮ ਦੇ ਵਿੱਚ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੁਣ ਇਹ, ਕਿਉਂਕਿ ਸਰਕਾਰ ਇਸ ਪਾਸੇ ਨੂੰ ਚੱਲੀ ਹੋਈ ਆ ਵੀ ਅਸੀਂ ਐਕਵਾਇਰ ਕਰਕੇ ਜ਼ਿਮੀਂਦਾਰਾਂ ਨੂੰ ਰਜ਼ਾਮੰਦ ਕਰਕੇ ਇਹ ਕੰਮ ਸ਼ੁਰੂ ਕਰ ਦੇਵਾਂਗੇ। ਭਾਵੇਂ ਹਲੇ ਵਿਰੋਧੀ ਪਾਰਟੀਆਂ ਦਾ ਵਿਰੋਧ ਕੀਤਾ ਜਾ ਰਿਹਾ, ਪਰ ਸਾਰਿਆਂ ਨੇ ਇਹਨਾਂ ਨੇ ਨਾ ਰਲ ਮਿਲ ਕੇ ਕੰਮਾਂ ਨੂੰ ਇੱਕ ਪਾਸੇ ਲਾ ਹੀ ਲੈਣਾ। ਤੇ ਉਸ ਵੇਲੇ ਫਿਰ ਜਦੋਂ ਉਹ ਜ਼ਮੀਨ ਵੱਡੀ ਪੱਧਰ ਤੇ ਅਕਵਾਇਰ ਹੋਊਗੀ ਤੇ ਉਹ ਫਿਰ ਜਿਹੜੇ ਆ ਦੂਸਰੇ ਉਹਨਾਂ ਨੇ ਆਲੇ ਦੁਆਲੇ ਜਿਹੜੇ ਲੋਕਾਂ ਨੇ ਜ਼ਮੀਨਾਂ ਲੈਣੀਆਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਉਣੀਆਂ ਨੇ, ਉਹਨਾਂ ਨੇ ਕਿਸੇ ਵੀ ਭਾਅ ਫਿਰ ਉੱਥੇ ਜ਼ਮੀਨ ਜਿਹੜੀ ਆ ਕੇ ਇੱਧਰ ਉੱਧਰ ਲੈਣਗੇ। ਸੋ ਇਸੇ ਕਰਕੇ ਮਾਲਵੇ ਦੇ ਵਿੱਚ ਤਾਂ ਕਾਫੀ ਜਿਹੜਾ ਇਹਦਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ। ਮਾਝੇ ਦੁਆਬੇ ਦੇ ਵਿੱਚ ਉੱਧਰ ਵੀ ਚੱਲ ਰਿਹਾ, ਪਰ ਮਾਲਵੇ ਦੇ ਵਿੱਚ ਜੇ ਤੁਸੀਂ ਦੇਖੋਗੇ ਨਾ, ਸੰਗਰੂਰ ਹੈ, ਪਟਿਆਲਾ ਹੈ, ਲੁਧਿਆਣਾ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੇਟਾਂ ਦੇ ਵਿੱਚ ਇੱਕਦਮ ਵਾਧਾ ਤੁਹਾਨੂੰ ਦੇਖਣ ਨੂੰ ਮਿਲੂਗਾ। ਕਾਫੀ ਸਾਰੇ ਜਿਹੜੇ ਡੀਲਰ ਵੀ ਹੁਣ ਫਿਰਦੇ ਤੁਹਾਨੂੰ ਦਿਖਾਈ ਦਿੰਦੇ ਨੇ। ਸੋ ਉਹਨਾਂ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਜਿਨ੍ਹਾਂ ਦੀ ਕੋਈ ਮਜਬੂਰੀ ਵਸ ਕੋਈ ਜ਼ਮੀਨ ਵੇਚਣੀ ਆ, ਉਹ ਰੇਟ ਨੂੰ ਜ਼ਰੂਰ ਆਪਣਾ ਦੇਖ ਲੈਣ, ਟਰਾਈ ਕਰ ਲੈਣ, ਕਿਸੇ ਦੇ ਝਾਂਸੇ ਦੇ ਵਿੱਚ ਆ ਕੇ ਇੱਕਦਮ ਕੋਈ ਬਿਆਨਾ ਵਗੈਰਾ ਨਾ ਕਰਨ, ਕਿਉਂਕਿ ਇਹ ਜਿਹੜੇ ਲੋਕ ਨੇ ਨਾ, ਇਹ ਵੀ ਇਸ ਤਰ੍ਹਾਂ ਦੇ ਨੇ ਵੀ ਇੱਕਦਮ ਬਿਆਨਾ ਕਰ ਲੈਂਦੇ ਨੇ ਤੇ ਮੁੜ ਕੇ ਰਜਿਸਟਰੀ ਕਰਾਉਣ 'ਚ ਦਿੱਕਤਾਂ ਕਰਦੇ ਨੇ, ਕਿਉਂਕਿ ਵਪਾਰੀ ਲੋਕ ਨੇ, ਤਕੜੇ ਲੋਕ ਨੇ, ਆਮ ਜ਼ਿਮੀਂਦਾਰ ਇਹਨਾਂ ਦੇ ਮੂਹਰੇ ਫਿਰ ਹਥਿਆਰ ਸੁੱਟ ਜਾਂਦਾ। ਸੋ ਸੋਚ ਸਮਝ ਕੇ ਕਰਿਓ ਜਿਹੜਾ ਵੀ ਹੁਣ ਕੰਮ ਕਰਨਾ, ਰੇਟਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਰੇਟ ਕਿਉਂਕਿ ਕਾਫੀ ਉੱਚੇ ਚੱਲ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਜਲਦੀ ਰੇਟ ਘਟਣ ਵਾਲੇ ਵੀ ਨਹੀਂ ਹੈਗੇ ਵੀ ਰੇਟ ਘਟਣਗੇ, ਉੱਪਰ ਬੇਸ਼ੱਕ ਚਲੇ ਜਾਣ, ਕਿਉਂਕਿ ਜਿਉਂ-ਜਿਉਂ ਇਹ ਨਤੀਜੇ ਵੱਲ ਨੂੰ ਵਧਣਾ ਨਾ, ਇਹਨੇ ਬਹੁਤ ਵੱਡਾ ਜਿਹੜਾ ਹੋਰ ਵੀ ਉਛਾਲ ਲੈ ਕੇ ਆਉਣਾ ਜ਼ਮੀਨ ਦੇ ਰੇਟਾਂ ਦੇ ਵਿੱਚ। 24,000 ਕਿੱਲਾ ਜ਼ਮੀਨ ਆ, ਬਹੁਤ ਵੱਡਾ ਏਰੀਆ ਹੁੰਦਾ। 24,000 ਕਿੱਲਾ ਜ਼ਮੀਨ ਦੇ ਵਿੱਚ ਜਿਹੜਾ ਅਕਵਾਇਰ ਕਰਕੇ ਸਰਕਾਰ ਨੇ ਉੱਥੇ ਆਪਣਾ ਅਰਬਨ ਅਸਟੇਟ ਜਿਹੜੀ ਬਣਾਉਣੀ ਆ। ਸੋ ਉਹਦੇ ਵਿੱਚ ਜੋ ਜੋ ਹੋਊਗਾ ਉਹ ਤਾਂ ਅਗਲੀ ਗੱਲ ਆ, ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਜ਼ਰੂਰ ਕਰ ਲਾਂਗੇ। ਸੋ ਦੋਸਤੋ, ਜਿਨ੍ਹਾਂ ਵੀ ਕਿਸਾਨ ਵੀਰਾਂ ਦੇ ਭਰਾਵਾਂ ਨੇ ਕੋਈ ਜ਼ਮੀਨ ਲੈਣੀ ਆ ਜਾਂ ਵੇਚਣੀ ਆ, ਉਹ ਜ਼ਰੂਰ ਰੇਟਾਂ ਨੂੰ ਹੁਣ ਧਿਆਨ ਦੇ ਵਿੱਚ ਰੱਖਿਓ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।